ਜਿੰਨੀ ਗਰਮੀ ਹੁੰਦੀ ਹੈ ਮਹੀਨੇ ਜੂਨ ਦੇ ਵਿੱਚ, ਜਿੰਨੀ ਗਰਮੀ ਹੁੰਦੀ ਹੈ ਮਹੀਨੇ ਜੂਨ ਦੇ ਵਿੱਚ, ਉਸ ਤੋਂ ਜ਼ਿਆਦਾ ਕਿਤੇ ਗਰਮੀ ਹੈ ਸਾਡੇ ਖੂਨ ਦੇ ਵਿੱਚ, ਉਸ ਤੋਂ ਜ਼ਿਆਦਾ ਗਰਮੀ ਹੈ ਸਾਡੇ ਖੂਨ ਦੇ ਵਿੱਚ। ਡਿਗਰੀਆਂ ਹੋਣ ਦੇ ਬਾਵਜੂਦ ਡਿਗਰੀਆਂ ਦਾ ਲਾਭ ਨਹੀਂ ਦਿੱਤਾ, ਡਿਗਰੀਆਂ ਹੋਣ ਦੇ ਬਾਵਜੂਦ ਡਿਗਰੀਆਂ ਦਾ ਲਾਭ ਨਾ ਮਿਲਿਆ। ਸਾਨੂੰ ਦੱਸ ਤਾਂ ਸਰਕਾਰੇ, ਕਿੱਥੇ ਲਿਖਿਆ ਹੈ ਕਿਹੜੇ ਕਾਨੂੰਨ ਦੇ ਵਿੱਚ, ਕਿੱਥੇ ਲਿਖਿਆ ਹੈ ਕਿਹੜੇ ਕਾਨੂੰਨ ਦੇ ਵਿੱਚ? ਜਦ ਤੱਕ ਸਾਡੇ ਹੱਕ ਨਹੀਂ ਦਿੰਦੀ, ਜਦ ਤੱਕ ਤੂੰ ਸਾਡੇ ਹੱਕ ਨਹੀਂ ਦਿੰਦੀ, ਉਦੋਂ ਤੱਕ ਅਸੀਂ ਵੀ ਬੈਠਣਾ ਨਹੀਂ ਸਕੂਨ ਦੇ ਵਿੱਚ, ਉਦੋਂ ਤੱਕ ਅਸੀਂ ਵੀ ਬੈਠਣਾ ਨਹੀਂ ਸਕੂਨ ਦੇ ਵਿੱਚ। 16 ਜਨਵਰੀ ਨੂੰ ਬੰਨ੍ਹ ਕੇ ਕਾਫਲੇ ਮੋਹਾਲੀ ਸਿੱਖਿਆ ਬੋਰਡ ਦਫ਼ਤਰ ਅੱਗੇ ਆਵਾਂਗੇ। 16 ਜਨਵਰੀ ਨੂੰ ਬੰਨ੍ਹ ਕੇ ਕਾਫਲੇ ਮੋਹਾਲੀ ਸਿੱਖਿਆ ਬੋਰਡ ਦਫ਼ਤਰ ਅੱਗੇ ਆਵਾਂਗੇ। ਤੈਨੂੰ ਸਰਕਾਰੇ ਅਧਿਆਪਕਾਂ ਦੀ ਤਾਕਤ ਦੱਸ ਕੇ ਜਾਵਾਂਗੇ। ਤੈਨੂੰ IT component IEAT ਅਧਿਆਪਕਾਂ ਦੀ ਤਾਕਤ ਦੱਸ ਕੇ ਜਾਵਾਂਗੇ। ਮੇਰੇ ਬਹੁਤ ਹੀ ਸਤਿਕਾਰਯੋਗ IEAT ਅਧਿਆਪਕ ਸਾਥੀਓ, 16 ਜਨਵਰੀ ਨੂੰ ਸਾਰੇ ਕਾਫਲੇ ਬੰਨ੍ਹ ਕੇ ਪਰਿਵਾਰਾਂ ਸਮੇਤ ਮੋਹਾਲੀ ਸਿੱਖਿਆ ਬੋਰਡ ਦਫ਼ਤਰ ਅੱਗੇ ਪਹੁੰਚੋ। ਉਹੀ ਧਰਤੀ ਹੈ, ਉਹੀ ਸੰਘਰਸ਼ ਹੈ, ਉਹੀ ਜੋਸ਼ ਹੈ, ਉਹੀ ਸਾਥੀ ਨੇ ਤੇ ਤੁਹਾਡੇ ਤੋਂ ਮੂਹਰੇ ਹੋ ਕੇ ਲੜਾਂਗੇ। ਕੋਈ ਵੀ ਸਾਥੀ ਘਰ ਨਹੀਂ ਰਹਿਣਾ ਚਾਹੀਦਾ। ਆਪਾਂ ਹਿੱਕ ਠਾਹ ਕੇ ਆਪਣਾ ਜਿਹੜਾ ਆਪਣੀ ਲੜਾਈ ਲੜਾਂਗੇ ਤੇ ਦੱਸਾਂਗੇ ਸਰਕਾਰ ਨੂੰ ਵੀ ਇਹ IEAT ਅਧਿਆਪਕ ਸਾਥੀਆਂ ਨਾਲ ਜਿਹੜਾ ਧੱਕਾ ਕੀਤਾ ਹੈ, ਉਹ ਧੱਕੇ ਦੇ ਕਾਰਨ ਅਧਿਆਪਕਾਂ ਦੇ ਵਿੱਚ ਕਿੰਨਾ ਰੋਸ ਹੈ ਤੇ ਕਿੰਨੇ ਜੋਸ਼ ਦੇ ਨਾਲ ਆਪਣੇ ਹੱਕੀ ਮੰਗਾਂ ਦੇ ਲਈ ਮਨਵਾਉਣ ਆਉਣਗੇ। ਸੋ ਸਾਥੀਓ, ਕਾਫਲੇ ਬੰਨ੍ਹ ਕੇ ਪਹੁੰਚ ਜਾਓ, ਕਿਸੇ ਨੇ ਘਰ ਨਹੀਂ ਰਹਿਣਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਸਿਰਫ ਤੇ ਸਿਰਫ 16 ਜਨਵਰੀ ਵਾਲੀ ਰੈਲੀ ਤੇ ਧਿਆਨ ਕੇਂਦਰਿਤ ਕਰੋ। ਕਿਸੇ ਦੀਆਂ ਫਾਲਤੂ ਗੱਲਾਂ ਦਾ ਕੋਈ ਜਵਾਬ ਨਹੀਂ ਦੇਣਾ। ਆਪਣਾ ਕਾਫਲੇ ਬੰਨ੍ਹ ਕੇ ਪਰਿਵਾਰਾਂ ਸਮੇਤ ਪਹੁੰਚੋ। 16 ਜਨਵਰੀ 2026, ਕੰਮ ਕਰਾਂਗੇ ਆਪਾਂ ਕੱਬੀ। ਚਲੋ ਆਓ ਸਾਥੀਓ, ਕਾਫਲੇ ਬੰਨ੍ਹ ਕੇ।